ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ ਜਿੰਨੇ ਵੀਡੀਓ ਦੇਖਦੇ ਆ। ਆਪਾਂ ਨਾ ਅੱਜ ਆਹ ਕੰਧ ਨੂੰ ਲੱਗਣਾ ਸਾਈਡ ਵਾਲੀ ਨੂੰ, ਤੇ ਇੱਧਰਲੀ ਆਪਾਂ ਪਰਸੋਂ ਲਾ ਕੇ ਗਏ ਸੀ, ਕੱਲ੍ਹ ਆਪਾਂ ਆਏ ਨਹੀਂ, ਕੱਲ੍ਹ ਗਏ ਸੀ ਦਵਾਈ ਦਵਾਉਣ, ਤੇ ਅੱਜ ਇਹਨਾਂ ਦਾ ਕੰਮ ਚਲਾਉਂਦੇ ਆ। ਤੇ ਇਹਦਾ ਫਿਰ ਇਕੱਠਾ ਲੈਟਰ ਲੂਟਰ ਲੱਗਦਾ ਹੋ ਜੂ। ਮਸਾਲਾ ਬਣਾਉਣ ਲੱਗ ਗਏ ਮੁੰਡੇ, ਬਸ ਇਹਦੀ ਕਰਦੇ ਆ ਸ਼ੁਰੂਆਤ। ਤੇ ਦਿਨ ਵੀ ਵਧੀਆ ਤੇ ਅੱਜ ਖਿੱਚੀਏ ਕੰਮ। ਤਕਰੀਬਨ ਹਾਲੇ ਦਿਨ ਵਧੀਆ ਹੀ ਲੱਗ ਰਹੇ ਆ ਬਾਬੇ ਦੀ ਕਿਰਪਾ ਨਾਲ, ਤੇ ਆਪਾਂ ਨੂੰ ਮੌਕਾ ਦਿੱਤਾ ਦਾਤੇ ਨੇ, ਖਿੱਚੀਏ ਕੰਮ ਹੁਣ। ਲਓ ਜੀ, ਆਪਾਂ ਆਹ ਕੰਧ ਲਾਈ ਜਾਂਦੇ ਆਂਗੇ ਤੇ ਮਸਾਲਾ ਹੋ ਗਿਆ ਖਤਮ, ਮਸਾਲਾ ਬਣਾਈ ਜਾਂਦੇ ਆ, ਝਾਰੀ ਜਾਂਦੇ ਆ ਮੁੰਡੇ, ਤੇ ਬਸ ਇਹਨੂੰ ਖਿੱਚੀ ਜਾਂਦੇ ਆ ਅੱਜ। ਇਹਦੇ ਤੇ ਤਕਰੀਬਨ ਲਾਵਾਂਗੇ ਆਪਾਂ ਤੇਰਾਂ ਚੌਦਾਂ ਸੌ ਇੱਟ ਅੱਜ ਅੱਜ ਖਿੱਚੀ ਜੀ ਨਾ। ਤੇ ਜੁੜੇ ਰਹੋ ਵੀਡੀਓ ਦੇ ਨਾਲ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਵੀਰ ਬਣ ਕੇ। ਇੱਕ ਆਪਾਂ ਹੋਰ ਗੱਲ ਕਰਨੀ ਚਾਹੁੰਦੇ ਆ ਯਾਰ, ਵੀ ਦੇਖ ਜਿਹੜੇ ਬੰਦੇ ਸਿੱਧੇ ਸਾਦੇ ਸੱਚੇ ਜਿਹੇ ਆ, ਵੀਡੀਓ ਬਣਾਉਂਦੇ ਆ ਹਨਾ, ਤੇ ਉਹਨਾਂ ਨੂੰ ਬੰਦਾ ਕੋਈ ਨਹੀਂ ਗਾਹਾਂ ਮੂਹਰੇ ਸਪੋਰਟ ਕਰਦਾ, ਤੇ ਜਿਹੜਾ ਇੰਨਾ ਗੰਦ ਪਾਉਂਦੇ ਆ ਉਹਨਾਂ ਨੂੰ ਯਾਰ ਲੋਕੀ ਤਹਾਂ ਬਹਾਈ ਬੈਠੇ ਆ ਹਨਾ ਸਿਰਾਂ ਤੇ, ਕੀ ਕੁਛ ਹੋਈ ਜਾਂਦਾ ਇੱਥੇ ਦੁਨੀਆ ਤੇ, ਉਹ ਲੋਕਾਂ ਨੂੰ ਤਹਾਂ ਚੱਕਦੇ ਆ। ਜਿਹੜਾ ਬੰਦਾ ਕੋਈ ਕੰਮ ਦੀ ਜਾਂ ਮਿਹਨਤ ਦੀ ਆਪਦੀ ਵੀਡੀਓ ਪਾਉਂਦਾ, ਉਹ ਬੰਦੇ ਨੂੰ ਸਪੋਰਟ ਨਹੀਂ ਹੋ ਰਹੀ। ਇਹ ਬਹੁਤ ਵੱਡਾ ਗਲਤ ਡਿਸੀਜਨ ਆ ਲੋਕਾਂ ਦਾ। ਇੱਕ ਦਿਨ ਤੁਹਾਨੂੰ ਕੰਮ ਵਾਲਾ ਬੰਦਾ ਹੀ ਕੰਮ ਆਊਗਾ, ਦੂਜਾ ਬੰਦਾ ਕਦੇ ਵਾਸਤੇ ਨਹੀਂ ਕੰਮ ਆਊ। ਇਹ ਗੱਲਾਂ ਦਾ ਵੀਰ ਬਣ ਕੇ ਧਿਆਨ ਰੱਖੋ ਕਿ ਜਿਹੜਾ ਵੀ ਕੋਈ ਆਉਂਦਾ ਨਾ ਮੂਹਰੇ, ਕੋਈ ਕੰਮ ਲੈ ਕੇ ਆਉਂਦਾ ਐਕਸਪੀਰੀਅੰਸ, ਉਹ ਬੰਦੇ ਨੂੰ ਸਪੋਰਟ ਲਾਜ਼ਮੀ ਕਰੋ। ਲਓ ਜੀ, ਆਪਾਂ ਉਹ ਸਾਈਡ ਵਾਲੀ ਕੰਧ ਨੂੰ ਲੱਗੇ ਵੇ ਸੀ, ਤੇ ਉਹ ਕੰਧ ਤੇ ਤਕਰੀਬਨ ਬਾਰਾਂ ਰਦੇ ਤੇਰਾਂ ਲੱਗ ਗਏ ਆਪਣੇ, ਤੇ ਉਹ ਪੈੜ ਤੇ ਬਾਗੀ। ਤੇ ਹੁਣ ਇਹਦੀ ਆਪਾਂ ਪੈੜ ਤਿਆਰ ਕਰੀ ਜਾਂਦੇ ਹਾਂ, ਤੜਕੇ ਇਹਦਾ ਲੈਂਟਰ ਲੂੰਟਰ ਲਾਵਾਂਗੇ ਆ ਕੇ, ਇਹ ਪੈੜ ਨੂੰ ਚੱਕਾਂਗੇ ਤਾਹਾਂ, ਤੇ ਜਾਣੀ ਕਿ ਪਰਸੋਂ ਤੱਕ ਇਹ ਕੰਪਲੀਟ ਹੋਊਗੀ। ਜਿਵੇਂ ਜਿਵੇਂ ਕੰਪਲੀਟ ਹੋਊ ਉਵੇਂ ਉਵੇਂ ਆਪਾਂ ਕੰਮ ਦਿਖਾਉਂਦੇ ਰਹਾਂਗੇ। ਤੇ ਦਿਨ ਦਾ ਵੀ ਸੁਭਾਗ ਤੇ ਵੀਡੀਓ ਦੀ ਵੀ ਸਮਾਪਤੀ ਕਰਦੇ ਹਾਂ। ਮਿਲਾਂਗੇ ਨਵੀਂ ਵੀਡੀਓ 'ਚ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ, ਟੂਟੀ ਆ ਗਈ ਸੀ, ਸਾਢੇ ਚਾਰ ਹੋ ਗਏ ਸੀ ਤਕਰੀਬਨ। ਕੰਮ ਆਪਣਾ ਮਸਾਲਾ ਮਸੂਲਾ ਲਾ ਕੇ ਕੰਮ ਕੰਪਲੀਟ ਹੋ ਗਿਆ। ਤੇ ਹੁਣ ਮੈਂ ਕਿਹਾ ਵੀ ਜਾਂਦੇ ਜਾਂਦੇ ਪਾਣੀ ਲਾ ਚੱਲੀਏ। ਟੂਟੀ ਦਾ ਕੰਮ ਇਹੋ ਜਿਹਾ ਹੀ ਹੁੰਦਾ, ਤੜਕੇ ਫਿਰ ਬਹੁਤ ਔਖੇ ਹੁੰਦੇ ਆ, ਪਾਣੀ ਵੀ ਨਹੀਂ ਸਮੱਸਿਆ ਆਉਂਦੀ ਆ। ਹੁਣ ਇੱਟ ਤਰ ਹੋ ਗਈ ਤੇ ਤੜਕੇ ਆ ਕੇ ਅੱਧਾ ਪਾਣੀ ਲੱਗੂ। ਤੇ ਆਹ ਕੰਧ ਦਾ ਲੈਂਟਰ ਲੂੰਟਰ ਲਾ ਕੇ ਪੈੜ ਤਾਹਾਂ ਚੱਕਤੀ ਤੇ ਬਸ ਇਹਨੂੰ ਕੱਲ੍ਹ ਨੂੰ ਜੇ ਹੁਣ ਆਪਣੇ ਬੰਦੇ ਦੋ, ਇੱਕ ਮਿਸ ਮਾਰ ਗਿਆ ਸੀ ਅੱਜ, ਉਹਦਾ ਬੁਖਾਰ ਚੜ੍ਹ ਗਿਆ ਸੀ, ਤੇ ਜੇ ਸਵੇਰੇ ਉਹ ਆ ਗਿਆ, ਇੱਕ ਬੰਦਾ ਹੋਰ ਆਪਣਾ, ਤੇ ਤਿੰਨ ਬੰਦਿਆਂ ਨਾਲ ਯਾਨੀ ਕਿ ਕੰਧ ਕੱਲ੍ਹ ਨੂੰ ਕੰਪਲੀਟ ਕਰਾਂਗੇ। ਤੇ ਚਾਰ ਕੁ ਰਦੇ ਆਪਾਂ ਉਹ ਮੂਹਰੇ ਲਾਏ ਨੇ, ਉਹ ਟੋਟਾ ਤੇ ਲੱਗ ਗਏ ਚਾਰ ਪੰਜ ਰਦੇ। ਤੇ ਦਿਨ ਦੀ ਵੀ ਸਮਾ ਸਿਪਣ ਦੀ ਤਿਆਰੀ ਆ ਤੇ ਆਪਣੀ ਵੀ ਵੀਡੀਓ ਦੀ ਸਮਾਪਤੀ ਆ। ਤੇ ਮਿਲਾਂਗੇ ਨਵੀਂ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਵੀਰ ਬਣ ਕੇ। ਬਹੁਤ ਮਿਹਨਤ ਕਰਦੇ ਆ ਤੇ ਇਹ ਮਿਹਨਤ ਦਾ ਓਨਾ ਫਲ ਨਹੀਂ ਆਪਾਂ ਨੂੰ ਪ੍ਰਾਪਤ ਹੁੰਦਾ ਜਿੰਨਾ ਆਪਾਂ ਨੂੰ ਮਿਲਣਾ ਚਾਹੀਦਾ। ਚਲੋ ਮਿਲਦੇ ਆ ਨਵੀਂ ਵੀਡੀਓ 'ਚ। ਸਤਿ ਸ੍ਰੀ ਅਕਾਲ।